ਪ੍ਰਬੰਧਕ ਕਮੇਟੀ ਵੱਲੋਂ ਅੱਜ ਇੱਕ ਆਦੇਸ਼ ਜਾਰੀ ਕੀਤੇ ਗਏ, ਜਿਹਦੇ ਵਿੱਚ ਇਹ ਕਿਹਾ ਗਿਆ ਕਿ ਹੁਣ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਪਰਕਰਮਾ ਦੇ ਵਿੱਚ ਕੋਈ ਵੀ ਬੰਦਾ ਫੋਟੋਗ੍ਰਾਫਰੀ ਨਹੀਂ ਕਰ ਸਕਦਾ, ਕੋਈ ਤਸਵੀਰ ਨਹੀਂ ਖਿੱਚੀ ਜਾ ਸਕਦੀ। ਔਰ ਸੰਗਤ ਇਹਨੂੰ ਕਿਸ ਤਰ੍ਹਾਂ ਦੇਖਦੀ ਹੈ, ਸਾਡੇ ਨਾਲ ਗੱਲ ਕਰਨ ਲਈ ਕੁਝ ਸੰਗਤਾਂ ਨੇ ਜਿਹੜੀਆਂ ਇੱਥੇ ਆਈਆਂ ਨੇ, ਜਿਹੜੀ ਸ੍ਰੀ ਹਰਿਮੰਦਰ ਸਾਹਿਬ ਦਰਸ਼ਨ ਦੀਦਾਰੇ ਕਰਨ ਆਈਆਂ ਨੇ। ਅਸੀਂ ਉਹਨਾਂ ਕੋਲੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਉਹ ਇਸ ਫੈਸਲੇ ਨੂੰ ਕਿਸ ਤਰ੍ਹਾਂ ਦੇਖਦੇ ਆ। ਸਰਦਾਰ ਸਾਹਿਬ, ਕਿੱਥੋਂ ਆਏ ਜੇ ਤੇ ਇਹ ਜਿਹੜਾ ਫੈਸਲਾ, ਇਹਦੇ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਇਸ ਫੈਸਲੇ ਦੇ ਬਾਰੇ ਹੁਣੇ ਆਪ ਜੀ ਤੋਂ ਹੀ ਪਤਾ ਲੱਗਾ ਹੈ ਔਰ ਮੀਡੀਆ ਤੋਂ ਇਹ ਜਾਣਕਾਰੀਆਂ ਸਾਹਮਣੇ ਆ ਰਹੀਆਂ, ਕਿਉਂਕਿ ਮੈਂ ਟਾਟਾ ਨਗਰ ਤੋਂ ਬਿਲੋਂਗ ਕਰਦਾ ਹਾਂ ਔਰ ਮੈਂ ਟਾਟਾ ਨਗਰ ਦਾ ਰਹਿਣ ਵਾਲਾ ਹਾਂ। ਮੇਰਾ ਨਾਮ ਭੁਪਿੰਦਰ ਸਿੰਘ। ਜੇਕਰ ਇਹ ਸੱਚਾਈ ਹੈ ਕਿ ਇਸ ਫੋਟੋਗ੍ਰਾਫੀ ਨੂੰ ਇੱਥੋਂ ਲੈਣਾ ਬੰਦ ਕੀਤਾ ਗਿਆ ਹੈ, ਤੇ ਮੈਂ ਸਮਝਦਾ ਕਿ ਇਹ ਅੱਖਾਂ ਮੀਟ ਕੇ ਇਸ ਦਾ ਫੈਸਲਾ ਇਹ ਕੀਤਾ ਗਿਆ ਹੋਏਗਾ। ਜੇ ਅਗਰ ਮਨ ਦੀਆਂ ਅੱਖਾਂ ਦੇ ਨਾਲ ਔਰ ਅਗਰ ਤਨ ਦੀਆਂ ਅੱਖਾਂ ਦੇ ਨਾਲ ਵੀ ਅਗਰ ਸੋਚਿਆ ਜਾਵੇ, ਤੇ ਅੱਜ ਜੋ ਮੈਂ ਇੰਟਰਵਿਊ ਆਪ ਜੀ ਨੂੰ ਦੇ ਰਿਹਾ ਹਾਂ ਜਾਂ ਤੁਸੀਂ ਇੰਟਰਵਿਊ ਲੈ ਰਹੇ ਹੋ, ਇਹ ਫੋਟੋਗ੍ਰਾਫੀ ਨਾਲ ਹੀ ਲੈ ਰਹੇ ਹੋ ਨਾ। ਤੇ ਜੇ ਅਗਰ ਇਹੀ ਫੋਟੋਆਂ ਅਗਰ ਅਸੀਂ ਲਾਈਵ ਲੈ ਕੇ ਅੱਜ ਅਸੀਂ ਲਾਈਵ ਇੱਥੋਂ ਦਿਖਾਉਂਦੇ ਹਾਂ, ਮੈਂ ਇੱਥੇ ਪਹੁੰਚਿਆ, ਮੈਂ ਇਸ ਜਗ੍ਹਾ 'ਤੇ ਪਹੁੰਚਿਆ, ਘਰ ਦੇ ਇੰਜ ਫੀਲ ਕਰਦੇ ਨੇ। ਇੰਨੀ ਦੂਰੋਂ ਮੈਂ 2000 ਕਿਲੋਮੀਟਰ ਦੂਰ ਤੋਂ ਆਇਆ। ਜਦੋਂ ਮੈਂ ਇੱਥੇ ਆ ਕੇ ਮੈਂ ਲਾਈਵ ਇੱਥੇ ਮੈਂ ਸਾਰੀਆਂ ਗੱਲਾਂ ਉਹਨਾਂ ਦੇ ਨਾਲ ਕਰਦਾ ਹਾਂ ਜਾਂ ਲਾਈਵ ਆਪਣਾ ਪ੍ਰੋਗਰਾਮ ਮੈਂ ਇੱਥੋਂ WhatsApp ਦੇ ਥਰੂ ਵੀ ਜਦੋਂ ਮੈਂ ਉਹਨਾਂ ਦੇ ਨਾਲ ਵਿਚਾਰਦਾ ਹਾਂ, ਤੇ ਉਹਨਾਂ ਨੂੰ ਇੰਜ ਲੱਗਦਾ ਕਿ ਅਸੀਂ ਵੀ ਅੱਜ ਉੱਥੇ ਬੈਠੇ ਹਾਂ, ਉੱਥੇ ਸਭ ਕੁਝ ਦੇਖ ਰਹੇ ਹਾਂ। ਤੇ ਜੇ ਅਗਰ ਇਸ ਤਰ੍ਹਾਂ ਅਗਰ ਕੀਤਾ ਗਿਆ ਹੋਏਗਾ ਕਿ ਇੱਥੋਂ ਫੋਟੋਗ੍ਰਾਫੀ ਬੰਦ ਕਰ ਦਿੱਤੀ ਗਈ ਹੈ, ਤੇ ਮੈਂ ਸਮਝਦਾ ਕਿ ਹੁਣ ਦੇ ਇਸ ਇਲੈਕਟ੍ਰੋਨਿਕ ਮੀਡੀਆ ਦੇ ਨਾਲ ਇਹ ਇੱਕ ਵੱਡਾ ਧ੍ਰੋਹ ਹੈ।
ਨਹੀਂ, ਪਰ ਆਮ ਸੰਗਤ ਵੀ ਨਹੀਂ ਖਿੱਚ ਸਕਦੀ, ਉਹ ਕਹਿੰਦੇ ਪਰਮਿਸ਼ਨ ਲਵੋ। ਇਹਦੇ ਤੇ ਕੀ ਕਰੋਗੇ?
ਜੇਕਰ ਪਰਮਿਸ਼ਨ ਦੇਣਾ ਹੀ ਹੈ ਤੇ ਪਰਮਿਸ਼ਨ ਤੁਸੀਂ ਇਹਨੂੰ ਬੈਨ ਕਿਉਂ ਕਰ ਰਹੇ ਹੋ? ਜੇ ਤੁਸੀਂ ਫਿਰ ਪਰਮਿਸ਼ਨ ਦੇਣਾ, ਫਿਰ ਕੋਈ ਨੇਤਾ ਆ ਜਾਏ, ਉਹਦੀਆਂ ਫੋਟੋਆਂ ਖਿੱਚਣੀਆਂ। ਅੱਜ ਜੇ ਕੋਈ ਤੁਹਾਡਾ ਕੋਈ ਵੀਆਈਪੀ ਆ ਜਾਂਦਾ, ਉਹਦੇ ਪਿੱਛੇ ਤੁਸੀਂ ਕੈਮਰੇਮੈਨ ਚਾਰੇ ਬੰਨੇ ਦੌੜੋਗੇ, ਪਰ ਇੱਕ ਆਮ ਸੰਗਤ ਨੂੰ ਤੁਸੀਂ ਕਹਿ ਦਿਓ ਕਿ ਭਾਈ ਤੁਸੀਂ ਫੋਟੋ ਨਹੀਂ ਖਿੱਚ ਸਕਦੇ, ਇਹ ਕਿਸ ਤਰ੍ਹਾਂ ਦੀ ਸੋਚ ਹੈ? ਮੈਨੂੰ ਤੇ ਇਸ ਦਾ ਕੋਈ ਸਮਝ ਨਹੀਂ ਆ ਰਹੀ ਕਿ ਇਹ ਕਿਸ ਢੰਗ ਦੇ ਨਾਲ ਸੋਚਿਆ ਗਿਆ ਔਰ ਕਿਸ ਤਰ੍ਹਾਂ ਇਸ ਦਾ ਫੈਸਲਾ ਲਿਆ। ਇਹਦਾ ਮਤਲਬ ਹੈ ਆਮ ਨਾਗਰਿਕ ਜਿਹੜਾ ਹੈਗਾ ਉਹ ਹਨੇਰੇ 'ਚ ਪਿਆ ਰਵੇ ਤੇ ਜਿਹੜੇ ਲੀਡਰਸ ਨੇ, ਜਿਹੜੇ ਸ਼ੋ ਕਾਜ਼ ਆਉਂਦੇ ਨੇ ਲੋਕ, ਉਹਨਾਂ ਨੂੰ ਹਾਈਲਾਈਟ ਕੀਤਾ ਜਾਵੇ ਕਿ ਇਹ ਇਸ ਵੇਲੇ ਵਿਜ਼ਿਟ ਕਰ ਰਹੇ ਨੇ Darbar Sahib, ਤੇ ਜਿਹੜਾ ਆਮ ਲੋਕ ਹੈ ਉਹ ਅਦਨੇ ਨੇ। ਇਸ ਤਰ੍ਹਾਂ ਇਹਨੂੰ ਸਮਝ ਆ ਰਹੀ ਹੈ, ਪਰ ਜਦੋਂ ਕਿ ਗੁਰੂ ਘਰ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਕਦੀ ਨਹੀਂ ਹੈ ਤੇ ਨਾ ਕਦੀ ਹੋਣੀ ਚਾਹੀਦੀ ਹੈ। ਮੇਰੀ ਤੇ ਗੁਜ਼ਾਰਿਸ਼ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਾਸ ਕਿ ਇਸ ਤਰ੍ਹਾਂ ਦਾ ਫੈਸਲਾ ਜੇ ਲਿਆ ਹੈ ਤੇ ਇਹਨੂੰ ਜਿੰਨਾ ਜਲਦੀ ਹੋ ਸਕੇ ਇਸ ਨੂੰ ਵਿਡਰਾਅ ਕਰਕੇ ਤੇ ਫਿਰ ਜਿਸ ਤਰ੍ਹਾਂ ਪਹਿਲਾਂ ਸਾਰੇ, ਸਗੋਂ ਇਹਨੂੰ ਹੋਰ ਇਨਕਰੇਜ ਕਰੋ ਕਿ ਇੱਥੋਂ ਦੀ ਜਿਹੜੀ ਜਾਣਕਾਰੀਆਂ ਨੇ ਉਹ ਸਾਰੇ ਲੈ ਕੇ ਜਾਓ ਤੇ ਦੁਨੀਆ ਤੱਕ ਪਹੁੰਚਾਓ, ਤਾਂ ਜੋ ਇਹ ਹਰਮੰਦਰ ਸਾਹਿਬ, ਇਹ Darbar Sahib ਦੇ ਚਾਰੇ ਦਰਵਾਜ਼ੇ, ਇੱਥੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੀ ਕਮਿਊਨਿਟੀ ਇੱਥੇ ਆਉਂਦੀ ਹੈ। ਇਹ ਨਹੀਂ ਹੈ ਕਿ ਸਿੱਖਾਂ ਵਾਸਤੇ ਹੈ। ਤੇ ਜੇ ਅਗਰ ਇਸ ਤਰ੍ਹਾਂ ਹੀ ਅਸੀਂ ਸੋਚਾਂਗੇ ਕਿ ਇਹ ਸਾਡੇ ਵਾਸਤੇ ਇਹ ਸਾਰਾ ਕੁਝ ਹੈ ਔਰ ਅਸੀਂ ਇਸ ਦੇ ਫੈਸਲੇ ਲੈਂਦੇ ਰਹੀਏ, ਤੇ ਮੈਂ ਸਮਝਦਾ ਕਿ ਮਾਨਸ ਕੀ ਜਾਤ ਏਕੇ ਸਭੇ ਪਹਿਚਾਨਬੋ ਦਾ ਨਾਰਾ ਜਿਹੜਾ ਹੈ ਗੁਰੂ ਸਾਹਿਬ ਜੀ ਦਾ, ਇਹ ਸਾਡਾ ਧੂਮਿਲ ਹੋ ਰਿਹਾ ਹੈ। ਇਸ ਨੂੰ ਸਾਨੂੰ ਦੁਨੀਆ ਤੱਕ ਪਹੁੰਚਾਉਣ ਦੀ ਲੋੜ ਹੈ ਤੇ ਇਸ ਆਸ਼ੇ ਨੂੰ ਛੇਤੀ ਤੋਂ ਛੇਤੀ ਵਿਚਾਰ ਕੇ ਇਸ ਦਾ ਸੰਸ਼ੋਧਨ ਕਰਨ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਸੰਗਤ ਨੇ ਜਿਹੜੀ ਬਾਹਰੋਂ ਆਏ ਨੇ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ ਸਰ, कहाँ से आए हैं, क्या कहना चाहते हैं?
हम लखनऊ से आए हैं।
तो हमको तो इस बारे में मालूम नहीं था कि यहाँ फोटोग्राफी मना है। हम तो इतनी दूर से आए, इसलिए आए थे कि सब फोटोग्राफी लेंगे, अपना यार दोस्तों को दिखाएंगे। तो इतनी दूर आए तो इस पल को हम कैद करना चाहते थे ताकि हम दूसरों को भी अपना ये शेयर कर सकें और यादगार के तौर पे अपने घर में रख सकें। अब दोबारा फिर इतनी जल्दी आना हो नहीं पाता है। तो ये चीज़ मेरे हिसाब से ये चीज़ नहीं करनी चाहिए थी, मना नहीं करना चाहिए था।
कुछ और महिलाएं हैं, उनसे बात करेंगे। हाँ जी, क्या कहेंगे जी, इस तरह के जो फैसला है इसके ऊपर?
ये गलत है, जो भी फैसला है ये गलत है। ये इसको दोबारा से इनको करना चाहिए कि लोग फोटोग्राफी खींचे ताकि हम जहाँ भी, जिस शहर भी जाएं, हमें जानकारी मिले, हम लोगों को इन्फॉर्मेशन दे सके कि यहाँ पे क्या क्या किस तरह से है, कहाँ पे क्या है, ताकि बाकी लोग भी आए यहाँ पे और जानकारी ले सके।
गाइड नहीं कर रहे हैं, वे गाइड करें, सामने आए।
ਅਸੀਂ ਤੁਹਾਨੂੰ ਦਿਖਾਵਾਂਗੇ ਕਿ ਇਸ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਜਿਹੜਾ ਮੁੱਖ ਦਵਾਰ ਹੈ, ਇਸ ਤੋਂ ਬਾਅਦ ਜਦੋਂ ਅਸੀਂ ਅੰਦਰ ਜਾਂਦੇ ਹਾਂ ਤੇ ਜਿਹੜੀ ਇਹਦੇ ਤੇ ਫੋਟੋਗ੍ਰਾਫੀ ਤੇ ਜਿਹੜੀ ਬਿਲਕੁਲ ਪਾਬੰਦੀ ਲਗਾਈ ਗਈ ਹੈ ਔਰ ਉਹਦੇ ਤੇ ਅਸੀਂ ਹੋਰ ਸੰਗਤ ਨਾਲ ਵੀ ਗੱਲ ਕਰਾਂਗੇ ਜਿਹੜੀ ਕਿ ਇੱਥੇ ਦਰਸ਼ਨ ਦੀਦਾਰੇ ਕਰਨ ਵਾਸਤੇ ਆਈ ਹੈ। ਹਾਂਜੀ ਸਰ, ਕੀ ਕਹਿਣਾ ਚਾਹੋਗੇ, ਜਿਹੜੀ ਫੋਟੋ ਬੈਨ ਕੀਤੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਫੋਟੋ ਅੰਦਰ ਦੇਣੇ ਚਾਹੀਦੇ। ਇੱਥੇ ਲੋਕ ਜਿਹੜੇ ਆਉਂਦੇ ਹਨ, ਉਹਦੀ ਯਾਦਗਾਰ ਹੁੰਦੀ ਹੈ ਕਿ darbar sahib ਗਏ ਦੇ ਹਨ ਤੇ ਉੱਥੇ ਫੋਟੋ ਅੰਦਰ ਹੋਣਾ ਚਾਹੀਦਾ ਹੈ।
ਕੀ ਕੁਝ ਪ੍ਰਯਾਸ ਕਰਨੇ ਚਾਹੀਦੇ ਇਹਦੇ ਵਾਸਤੇ ਕਿ?
ਬਿਲਕੁਲ ਪ੍ਰਯਾਸ ਹੋਣਾ ਚਾਹੀਦੇ ਹਨ। ਬਾਕੀ ਇੱਥੇ ਅਰੇਂਜਮੈਂਟਸ ਬੜਾ ਅੱਛਾ ਹੈ, ਦਰਸ਼ਨ ਵਾਸਤੇ ਬੜਾ ਅੱਛਾ ਹੈ ਦਰਸ਼ਨ।
ਅਸੀਂ ਫੋਟੋ ਦੀ ਗੱਲ ਕਰ ਰਹੇ ਹਾਂ, ਫੋਟੋ ਦੀ ਪਾਬੰਦੀ।
ਫੋਟੋ ਹੋਣਾ ਚਾਹੀਦਾ।
ਕੁਝ ਹੋਰ ਲੋਕ ਨੇ, ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ ਸਰ, ਕਿੱਥੋਂ ਆਏ ਜੇ, ਕੀ ਕਹਿਣਾ ਚਾਹੁੰਦੇ ਹੋ ਤੇ ਜਿਹੜੀ ਫੋਟੋ ਤੇ ਪਾਬੰਦੀ ਲਾਈ ਹੈ, ਕਿਸ ਤਰ੍ਹਾਂ ਦੇਖਦੇ ਹੋ?
सर, मैं J&K से आया हूँ, भद्रवाह से। यहाँ लोग बड़े दूर दूर से आते हैं। फ़ोटो तो होना ही चाहिए, यादगार रहती है, इससे darbar sahib की मानता भी बढ़ती है।
तो इन्होंने कहा कि कुछ लोग व्यापारीकरण कर देते हैं इसका, इसलिए हमने इस तरह की पाबंदी लगाई है।
सर, वो तो जो बंदा हम इतने दूर से आया है, ये तो यादगार होती है सर, फ़ोटो तो होना ही चाहिए।
तो संगत के लिए क्या इस तरह के कोई प्रयास करने चाहिए इनको?
सर, ये संगत का गलत फैसला है, फ़ोटो लेने देने चाहिए।
ਤੋ ਕੁੱਲ ਮਿਲਾ ਕੇ ਜਿਹੜੀ ਲੋਕ ਜਿਹੜੇ ਨੇ ਇੱਥੇ ਕਹਿ ਰਹੇ ਨੇ, ਅਸੀਂ ਤੁਹਾਨੂੰ ਦਿਖਾਉਣਾ ਚਾਹਾਂਗੇ ਕਿ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਜਿਹੜਾ ਮੁੱਖ ਦਵਾਰ ਹੈ, ਘੰਟਾਘਰ ਚੌਂਕ ਵਾਲਾ ਬਾਜ਼ਾਰ ਹੈ, ਉਹ ਇੱਥੋਂ ਦੀ ਜਦੋਂ ਸੰਗਤ ਅੰਦਰ ਜਾਂਦੀ ਤੇ ਇਸ ਤੋਂ ਬਾਅਦ ਹੀ ਜਿਹੜੀਆਂ ਕੁਝ ਐਸੇ ਸਾਈਨ ਬੋਰਡਸ ਜਿਹੜੇ ਇੱਥੇ ਲੱਗੇ ਗਏ ਨੇ, ਜਿਹਦੇ ਤੇ ਕਲੀਅਰ ਕੱਟ ਲਿਖਿਆ ਗਿਆ ਕਿ ਇਸ ਜਗ੍ਹਾ ਤੇ ਫੋਟੋਗ੍ਰਾਫੀ ਜਿਹੜੀ ਹੈ ਅਲਾਊਡ ਨਹੀਂ ਕੀਤੀ ਜਾਏਗੀ ਔਰ ਜਿਹੜੇ ਕਿ ਬਿਲਕੁਲ ਹੀ ਇਹਦੇ ਤੇ ਪਾਬੰਦੀ ਲਗਾ ਦਿੱਤੀ ਹੈ। ਔਰ ਜਿਹੜੀ ਹੈਗੀ ਹੈ ਇਹ ਜਿਹੜਾ ਇੱਕ ਫੈਸਲਾ ਜਿਹਨੂੰ ਜਨਤਾ ਸਿੱਧੇ ਤੌਰ ਤੇ ਨਕਾਰ ਰਹੀ ਹੈ। ਜਨਤਾ ਦਾ ਸਾਫ਼ ਕਹਿਣਾ ਹੈ ਕਿ ਫੋਟੋ ਜਿਹੜੀ ਹੋਣੀ ਚਾਹੀਦੀ ਹੈ। ਅਸੀਂ ਕੁਝ ਹੋਰ ਸੰਗਤ ਇੱਥੇ ਆ ਰਹੀ ਹੈ ਜਿਹੜੀ ਮੱਥਾ ਟੇਕ ਕੇ, ਉਹਨਾਂ ਨਾਲ ਗੱਲ ਕਰਾਂਗੇ। ਸਰ, फैसला कर दिया कि अंदर तस्वीर नहीं ले सकता कोई भी व्यक्ति, क्या कहेंगे?
नहीं, होना चाहिए वैसे सिक्योरिटी इश्यूज़ के लिए। मतलब मैं दिल्ली से हूँ, DRDO defence, minister defence से हूँ। होना चाहिए वैसे, क्योंकि अभी काफ़ी सारी चीज़ें देखो हम देख ही रहे, कभी सेल्फी ले रहे, कभी कुछ ले रहे, क्योंकि ये एक मतलब हम बहुत इसको पायस मानते हैं इस जगह को, तो मेरे को लगता है कि डिसीजन सही है।
तो क्या कोई श्रद्धालु जब बाहर से आता है, वो एक यादगार के तौर पर इसको लेना चाहता है, तो उसके लिए?
सर, उसके लिए एक इनक्लोजर बनाना चाहिए जहाँ पे आप तस्वीर ले सकते हो, पर हर जगह पे यहाँ पे नहीं लेना चाहिए, मुझे ये लगता है। क्यों आप श्रद्धा से आ रहे हो, आप दर्शन करो, क्योंकि हम बहुत सारा ऐसा जगह जाते हैं जहाँ पे दर्शन करते हैं, वहाँ पे भी तस्वीर अलाउड नहीं है।
ਤੋ ਕੁਝ ਹੋਰ ਜਿਹੜੀ ਸੰਗਤ ਹੈ, ਅਸੀਂ ਉਹਨਾਂ ਨਾਲ ਗੱਲ ਕਰਾਂਗੇ ਕਿ ਜਿਹੜੇ ਕਿ ਇਸ ਚੀਜ਼ ਨੂੰ ਕਿਸ ਤਰੀਕੇ ਨਾਲ ਦੇਖਦੇ, ਕਿਉਂਕਿ ਅਗਰ ਸ੍ਰੀ ਹਰਮੰਦਰ ਸਾਹਿਬ ਦੀ ਗੱਲ ਕਰੀਏ ਤਾਂ ਤਕਰੀਬਨ 50,000 ਤੋਂ ਵੱਧ ਲੋਕ ਜਿਹੜੇ ਨੇ ਹਰ ਰੋਜ਼ ਦਰਸ਼ਨ ਦੀਦਾਰੇ ਕਰਨ ਵਾਸਤੇ ਇੱਥੇ ਆਉਂਦੇ ਨੇ ਔਰ ਉਹਨਾਂ ਨੂੰ ਜਦੋਂ ਇੱਥੇ ਤਸਵੀਰ ਨਹੀਂ ਖਿੱਚਣ ਦਿੱਤੀ ਜਾਏਗੀ ਤੇ ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਭਾਵਨਾ ਹੈ ਉਹ ਕਿਸ ਤਰੀਕੇ ਨਾਲ ਹੋਏਗੀ। ਅਸੀਂ ਉਸ ਤਰੀਕੇ ਨਾਲ ਲੋਕਾਂ ਨਾਲ, ਕੁਝ ਲੇਡੀਜ਼ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਮੈਡਮ, ਜਿਹੜੀ ਇੱਥੇ ਤਸਵੀਰ ਖਿੱਚਣ ਤੋਂ ਮਨਾਹੀ ਹੈ, ਇਹ ਕੀ ਕਹਿਣਾ ਚਾਹੋਗੇ?
नहीं, मनाही है वो तो सभी जगह मंदिरों में मनाही होती है तस्वीर खींचने की तो अंदर।
पर यहाँ पर कोई भी अगर आप आते हैं, कोई पिक नहीं ले सकते, कैसे देखते हैं इस फैसले को?
इस बारे में ये तो खैर जो डिसीजन लिया होगा उन लोगों ने सोच के लिया होगा, ऐसा तो कुछ है बात नहीं है।
आप कैसे देखते हैं कि होना चाहिए कि नहीं होना चाहिए?
नहीं, फोटोग्राफी में कोई दिक्कत नहीं, फोटोग्राफी तो कर लेनी चाहिए, लेकिन फोटोग्राफी करने अगर लोग करते रहेंगे तो फिर आगे बढ़ने का मौका नहीं मिलेगा, पीछे वाला वेट ही करता रहेगा, काफ़ी भीड़।
बाहर से हम परिक्रमा की बात कर रहे हैं।
परिक्रमा की उसे तो कर लेना चाहिए, उसके लिए तो अलाउड होना चाहिए बाहर से करने का तो।
बाहर से ही बात कर रहे हैं।
से कर लेनी चाहिए।
ਤੋ ਕੁੱਲ ਮਿਲਾ ਕੇ ਜਿਹੜਾ ਹੈਗਾ ਕਿ ਲੋਕ ਜਿਹੜੇ ਇੱਥੇ ਕਹਿ ਰਹੇ ਨੇ ਕਿ ਜਿਹੜੀ ਇੱਥੇ ਫੋਟੋਗ੍ਰਾਫਰੀ ਹੈ ਉਹਨੂੰ ਬਾਹਰ ਤੋਂ ਖਿੱਚਣ ਦੀ ਪਰਮਿਸ਼ਨ ਦੇਣੀ ਚਾਹੀਦੀ ਹੈ, ਕਿਉਂਕਿ ਇੱਕ ਯਾਦਗਾਰ ਹੁੰਦੀ ਹੈ ਔਰ ਇੱਕ ਯਾਦਗਾਰ ਨੂੰ ਆਪਣੇ ਕੈਮਰੇ 'ਚ ਕੈਦ ਕਰਨਾ ਚਾਹੁੰਦੇ ਆ। ਕੁਝ ਇੱਕ ਲੋਕ ਐਸੇ ਸੀ ਜਿਨ੍ਹਾਂ ਦਾ ਇਹ ਕਹਿਣਾ ਕਿ ਕੋਈ ਐਸਾ ਪੁਆਇੰਟ ਬਣਾਉਣਾ ਚਾਹੀਦਾ ਜਿੱਥੋਂ ਕਿ ਜਿਹੜਾ ਕੋਈ ਸ਼ਰਧਾਲੂ ਹੈ ਫੋਟੋ ਕਰ ਸਕੇ। ਲੇਕਿਨ ਫਿਲਹਾਲ ਕੁੱਲ ਮਿਲਾ ਕੇ ਅਗਰ ਗੱਲ ਕਰੀਏ ਤਾਂ ਇਸ ਫੈਸਲੇ ਦੀ ਨਿੰਦਾ ਜਿਹੜੀ ਹੈ ਸੰਗਤ ਵੱਲੋਂ ਵੀ ਕੀਤੀ ਜਾ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲਾ ਹੋਰ ਗਰਮਾ ਸਕਦਾ, ਕਿਉਂਕਿ ਸ਼੍ਰੀ ਹਰਮੰਦਰ ਸਾਹਿਬ ਦੀ ਜਿਹੜੀ ਤਸਵੀਰ ਖਿੱਚਣ ਵਾਸਤੇ ਲੋਕ ਦੂਰ ਦਰਾਜੇ ਤੋਂ ਆਉਂਦੇ ਆ ਔਰ ਸੰਗਤ ਦਾ ਸਾਫ਼ ਕਹਿਣਾ ਹੈ ਕਿ ਇਸ ਤਰ੍ਹਾਂ ਦੇ ਫੈਸਲੇ ਨਾਲ ਉਹਨਾਂ ਨੂੰ ਇੱਕ ਨਿਰਾਸ਼ਾ ਮਿਲੀ ਹੈ। ਕੈਮਰਾਮੈਨ ਅਕਸ਼ੇ ਦੇ ਨਾਲ ਸੁਮਿਤ ਖੰਨਾ, Jagbani ਟੀਵੀ, amritsar.